ਆ ਭਗਵੰਤ ਮਾਨ ਦੀ ਗੱਲ ਕਰਦੇ, ਮੈਂ ਔਨ ਰਿਕਾਰਡ ਕਹਿ ਰਿਹਾ ਮੀਡੀਆ ਦੇ ਮੂਹਰੇ, ਇਹ ਇਲੈਕਸ਼ਨ ਲੜਨ ਗਿਆ ਜਲੰਧਰ, ਬਾਈ ਇਲੈਕਸ਼ਨ, ਉੱਥੇ ਜਦੋਂ ਜੋੜਾ ਗਿਆ, ਕਿਉਂਕਿ ਜੀ ਕਰਦਾ, ਕਿਹਦਾ ਨਹੀਂ ਜੀ ਕਰਦਾ? ਸਾਰੀ ਦੀ ਸਾਰੀ ਸਭ ਤੋਂ ਵੱਡੀ ਕੋਠੀ ਜਿਹੜੀ ਜਲੰਧਰ ਦੀ, ਸਭ ਤੋਂ ਵੱਡੀ ਜਿਹੜੀ ਕੋਠੀ ਜਲੰਧਰ ਦੀ ਸਰਕਾਰੀ ਕੋਠੀ, ਉਹਦੇ ਉੱਤੇ ਕਬਜ਼ਾ ਕਰ ਲਿਆ। ਇੱਕ ਦਿਨ ਉਹ ਬਾਈ ਇਲੈਕਸ਼ਨ ਤੋਂ ਬਾਅਦ ਜਿਹੜਾ ਭਗਤ ਜੀ ਲੜ ਰਹੇ ਸੀ, ਇੱਕ ਦਿਨ ਉੱਥੇ ਗਿਆ ਨਹੀਂ, ਪਰ ਉਹ ਕੋਠੀ ਆਪਣੇ ਲਈ ਰੱਖੀ ਹੋਈ ਆ। ਅਲੀਸ਼ਾਨ ਬੰਗਲਾ ਹੈ ਜਿਹੜਾ ਉਹ ਭਗਵੰਤ ਮਾਨ ਜੋੜੇ ਲਈ ਆ। ਹੁਣ ਲੁਧਿਆਣੇ ਬਾਈ ਇਲੈਕਸ਼ਨ ਆ ਗਈ। ਮੈਂ ਚੈਲੰਜ ਕਰਦਾ ਜਿਹੜੇ ਹੋਟਲ 'ਚ ਰਹਿੰਦਾ ਭਗਵੰਤ ਮਾਨ, ਕਿਉਂ ਸਰਕਟ ਹਾਊਸ ਬਣੇ ਹੋਏ ਆ ਲੁਧਿਆਣੇ ਟੌਪ ਤੇ, ਰੈਸਟ ਹਾਊਸ ਬਣੇ ਹੋਏ ਆ, ਸਟਨ ਹਾਊਸ ਆ ਜਿਹੜਾ ਤੁਸੀਂ ਸਾਰਿਆਂ ਨੇ ਐਗਰੀਕਲਚਰ ਯੂਨੀਵਰਸਿਟੀ 'ਚ ਗਏ ਆ, ਤੇ ਰਹਿੰਦਾ ਕਿੱਥੇ ਆ? ਫਿਰ ਕਹਿੰਦਾ ਜੀ ਮੈਂ ਤੋਂ ਗਰੀਬ ਆਦਮੀ ਆ ਜੀ, ਮੇਰਾ ਆਮ ਘਰ ਦਾ ਮੁੰਡਾ ਏ, ਮੈਂ ਇਹ ਜਾਂਦੇ ਨਹੀਂ। ਤੇ ਹੋਰ ਕਿਹੜੇ ਘਰਾਂ ਦੇ ਮੁੰਡੇ ਆ? ਸਾਰੇ ਆਮ ਘਰਾਂ ਦੇ ਮੁੰਡੇ ਆ। ਕੋਈ ਮਿਹਨਤ ਕਰਕੇ ਜੇ ਹੀਰਾ ਸਿੰਘ ਵਰਗਾ ਜੇ ਅੱਜ ਬੜੀ ਗੱਡੀ 'ਚ ਫਿਰਦਾ ਤੇ ਇਹ ਕਿਤੇ ਆਮ ਘਰ ਦਾ ਮੁੰਡਾ ਨਹੀਂ ਰਿਹਾ। ਜੇ 50 ਦੇਸ਼ਾਂ 'ਚ ਘੁੰਮਿਆ ਆ ਤੇ ਆਮ ਘਰ ਖਤਮ ਹੋ ਗਿਆ। ਜਿਹਨੇ ਤਰੱਕੀ ਕਰ ਲਈ ਉਹ ਵੀ ਆਮ ਘਰ ਦਾ ਹੀ ਆ ਭਾਈ। ਪਰ ਅੱਜ ਤੁਸੀਂ ਹੈਰਾਨ ਹੋਵੋਗੇ, ਜਦੋਂ ਭਗਵੰਤ ਮਾਨ ਜਾਂਦਾ ਹੈ ਲੁਧਿਆਣੇ, ਮੇਰੀ ਗੱਲ ਤੇ ਵਿਸ਼ਵਾਸ ਨਾ ਕਰਿਓ, ਤੁਹਾਡੇ ਪੁਲਿਸ ਵਾਲੇ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਹੋਊ, ਹੋਰ ਰਿਸ਼ਤੇਦਾਰ ਕੋਈ ਤੁਹਾਡਾ ਲੁਧਿਆਣੇ 'ਚ ਸਰਕਾਰੀ ਮੁਲਾਜ਼ਮ ਦੋਸਤ ਹੋਊ, ਰਿਸ਼ਤੇਦਾਰ ਹੋਊ, ਪੁੱਛਿਓ ਕਿੱਥੇ ਰਹਿੰਦਾ। ਸਭ ਤੋਂ ਮਹਿੰਗਾ ਜਿਹੜਾ ਹੋਟਲ ਆ ਹਯਾਤ, ਸੜਕ ਤੇ ਪੈਂਦਾ ਫਿਰੋਜ਼ਪੁਰ ਰੋਡ ਤੇ, ਸਭ ਤੋਂ ਮਹਿੰਗਾ ਜਿਹੜਾ ਉੱਥੇ ਕਮਰਾ ਏ, ਇੱਕ ਕਮਰੇ ਦਾ ਰੇਟ ਤੁਸੀਂ ਮੰਨਣਾ ਨਹੀਂ ਆ, 1 ਲੱਖ ਰੁਪਏ ਦਾ ਜਿਹੜਾ ਇੱਕ ਦਿਨ ਦਾ ਕਿਰਾਇਆ 1 ਲੱਖ ਰੁਪਏ ਦਾ। ਇਹਨੂੰ ਸਸਤਾ ਮਿਲ ਜਾਂਦਾ ਕਿਉਂਕਿ ਲਗਾਤਾਰ ਰਹਿੰਦਾ, ਇਹਨੂੰ 75,000 ਦੇ ਦਿੰਦੇ ਆ। ਤੇ ਸਾਰਾ ਫਲੋਰ ਜਿਹੜਾ ਉਹ ਸਾਰਾ ਫਲੋਰ ਹਯਾਤ ਦਾ ਬੁੱਕ ਹੁੰਦਾ, ਕਿਉਂਕਿ ਉੱਥੇ ਲਿਫਟ ਆ ਜਿਹੜੀ ਉਹ ਵੀ ਨਹੀਂ ਜਾ ਸਕਦੀ ਉਹ ਫਲੋਰ ਤੇ, ਕਿਉਂਕਿ ਰਾਤ ਨੂੰ ਸ਼ਾਮ ਨੂੰ ਪੁੱਠੇ ਕੰਮ ਕਰਨੇ ਉੱਥੇ ਜੇ ਕਿਸੇ ਨੇ ਫੋਟੋ ਖਿੱਚ ਲਈ, ਤੇ ਇਸ ਕਰਕੇ ਸਾਰਾ ਫਲੋਰ 5 ਲੱਖ ਰੁਪਏ ਦਾ ਇੱਕ ਦਿਨ ਦਾ ਬੁੱਕ ਕਰਨਾ ਪੈਂਦਾ। ਅੱਜ ਲਾ ਲਓ 15 ਦਿਨ ਹੁਣ ਇਹ ਇਲੈਕਸ਼ਨ ਚੱਲ ਲੁਧਿਆਣੇ, ਜੇ ਕਿਸੇ ਸਰਕਟ ਹਾਊਸ ਰੈਸਟ ਹਾਊਸ ਹੁੰਦਾ ਤਾਂ ਕੀ ਖਰਚਾ ਆਉਂਦਾ? 5000 ਖਰਚਾ ਆਉਂਦਾ, ਜਾਂ ਉਹ ਤਾਂ ਸਰਕਾਰੀ ਉੱਥੇ ਹੈਗੇ ਹੀ ਆ। ਤੇ ਕਿੰਨਾ ਹੋਇਆ ਜੀ 15 ਦਿਨ ਦਾ ਜੇ 5 ਲੱਖ ਨੂੰ ਲਾਓ?
75 ਲੱਖ।
ਮੇਰਾ ਹਿਸਾਬ ਤਾਂ ਕਮਜ਼ੋਰ ਆ।
75 ਜੀ।
75 ਲੱਖ ਰੁਪਈਆ ਆਹ ਦਿਨਾਂ ਦਾ, ਇਲੈਕਸ਼ਨ ਦਿਨਾਂ ਦਾ। ਇਹ ਤੁਸੀਂ ਉੱਥੇ ਜਿਹੜਾ ਖਾਣਾ ਤੇ 8 PM ਵਾਲਾ ਸਮਾਂ, ਉਹ ਜਿਹੜੀ ਬੋਤਲ ਆ ਉਹਦਾ ਖਰਚਾ ਅਲੱਗ ਲਾ ਲਓ ਕਿੰਨਾ ਹੋਊ।
ਕਰੋੜ ਦੇ ਨੇੜੇ ਤੇੜੇ 15 ਦਿਨ ਇਹ ਆਮ ਆਦਮੀ ਦਾ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਇਹ ਲੁਧਿਆਣਾ ਪੈਣਾ ਹੈ। ਮੈਂ ਚੈਲੰਜ ਕਰਦਾ ਮੀਡੀਆ ਤੇ ਖੜ ਕੇ, ਨਹੀਂ ਇਹਦਾ ਜਵਾਬ ਦੇਵੇ ਵੀ ਤੇਰਾ ਉਹ ਲੱਖ ਕਮਰੇ ਦਾ ਤੇ ਫਲੋਰ ਦਾ 5 ਲੱਖ ਰੁਪਈਆ ਕੌਣ ਭਰਦਾ ਹੈ? ਦੱਸ ਮੀਡੀਆ ਨੂੰ, ਤੂੰ ਆਪਣੀ ਜੇਬੋਂ ਭਰਦਾ? ਜੇ ਤੂੰ ਜੇਬੋਂ ਭਰਦਾ ਫਿਰ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ? ਜਾਂ ਕੋਈ ਇੰਡਸਟਰੀਸਟ ਭਰਦਾ ਜਿਹਨੇ ਤੁਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਣਗੇ, ਜਾਂ ਜਿਹਨੂੰ ਤੁਸੀਂ ਪੋਲਿਊਸ਼ਨ ਬੋਰਡ ਦਾ ਸਰਟੀਫਿਕੇਟ ਦਿੱਤਾ ਹੋਊ, ਜਾਂ ਕੋਈ ਬੜਾ ਸਰਮਾਏਦਾਰ ਲੁਧਿਆਣੇ ਦਾ ਪੈਸੇ ਭਰਦਾ ਹੋਊ। ਹੋਰ ਪੈਸੇ ਕਿੱਥੋਂ ਆ ਗਏ? ਸਰਕਾਰੀ ਤਾਂ ਲੈ ਨਹੀਂ ਸਕਦੇ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕੋਡ ਆ, ਸਰਕਾਰੀ ਪੈਸਾ ਜਾ ਨਹੀਂ ਸਕਦਾ। ਇਹ ਵੀ ਮੈਂ ਤੁਹਾਡੇ ਰਾਹੀਂ ਜਵਾਬ ਮੰਗਦਾ। ਦੂਜੇ ਪਾਸੇ ਕਾਂਗਰਸ ਵਾਲੇ ਆ, ਅਸੀਂ ਵੀ ਕਾਂਗਰਸ ਰਹੇ ਹਾਂ, ਤੁਸੀਂ ਵੀ ਕਾਂਗਰਸ ਰਹੇ ਹੋ, ਬਹੁਤ ਲੋਕ। ਪਰ ਕਾਂਗਰਸ ਪਾਰਟੀ ਦਾ ਕਰੀਏ ਕੀ? ਜਦੋਂ ਕਾਂਗਰਸ ਪਾਰਟੀ ਰਾਜਾ ਵੜਿੰਗ ਉਰੇ ਬਿਆਨ ਦਿੰਦਾ, ਆਸ਼ੂ ਉਹਦਾ ਚੀਰ ਹਰਨ ਕਰ ਦਿੰਦਾ ਉੱਥੇ, ਬਾਜਵਾ ਉੱਥੇ ਬਿਆਨ ਦਿੰਦਾ, ਸੁੱਖੀ ਰੰਧਾਵਾ ਉਹਦੀ ਹਵਾ ਕੱਢ ਦਿੰਦਾ ਉੱਥੇ। ਇਹਨਾਂ ਦਾ ਜਿਹੜਾ ਆਪਸ ਦਾ ਕਾਟੋ ਕਲੇਸ਼ ਆ, ਉਹਨੂੰ ਕੀ ਕਰੋਗੇ? ਉਹਨੇ ਫੋਟੋਆਂ ਪਿੱਛੇ ਲੁਧਿਆਣੇ ਲੜੀ ਜਾਂਦੇ ਆ। ਉਹ ਕਹਿੰਦਾ ਹਾਏ ਮੇਰੀ ਆਸ਼ੂ ਨੇ ਰਾਜਾ ਵੜਿੰਗ ਕਹਿੰਦਾ ਫੋਟੋ ਨਹੀਂ ਲਾਈ। ਆ ਮੈਂ ਸੁਣ ਰਿਹਾ ਸੀ ਉਹ ਸੁੱਖੀ ਰੰਧਾਵਾ ਇੱਕ ਬਜੋਲ। ਉਹ ਭਾਈ ਤੁਹਾਡੇ ਕੱਦ ਹੀ ਨਹੀਂ ਗਏ, ਤੁਸੀਂ ਜ਼ਬਰਦਸਤੀ ਫੋਟੋਆਂ ਕਿਉਂ ਲਵਾਉਂਦੇ ਹੋ ਜਦੋਂ ਤੁਹਾਡੀ ਕੋਈ ਲਾਉਣਾ ਨਹੀਂ ਚਾਹੁੰਦਾ? ਤੁਸੀਂ ਫੋਟੋ ਐ ਪਿਆਰ ਤੋਂ ਬਗੈਰ ਲੱਗਦੀ ਹੈ, ਤੇ ਜਿਹਦੀ ਮਰਜ਼ੀ ਹੈ ਫੋਟੋ ਲਾਵੇ ਨਾ ਲਾਵੇ, ਤੁਸੀਂ ਕਿਉਂ ਲਾਉਂਦੇ ਹੋ? ਚੀਕਾਂ ਹੀ ਮਾਰੀ ਜਾਂਦੇ ਆ ਵੀ ਸਾਡੀ ਫੋਟੋ ਲਾਤੀ, ਸਾਡੀ ਫੋਟੋ ਲਾਤੀ। ਤੇ ਉਹ ਇਲੈਕਸ਼ਨ ਦੇ ਵਿੱਚ ਜਿਹੜੀ ਅੱਜ ਜੰਗ ਚੱਲ ਰਹੀ ਹੈ ਇਲੈਕਸ਼ਨ 'ਚ, ਆਸ਼ੂ ਜੀ, ਰਾਜਾ ਜੀ, ਸਤਿਕਾਰਯੋਗ ਐਮਪੀ ਨੇ ਉੱਥੋਂ, ਇੱਕ ਦੂਜੇ ਨਾਲ ਐ ਲੜਨ ਲੱਗੇ ਆ ਜਿਵੇਂ ਸੌਕਣਾ। ਤੇ ਇਹਨਾਂ ਨੂੰ ਤੁਸੀਂ ਵੋਟ ਪਾ ਕੇ ਖਰਾਬ ਕਰਨੀ ਹੈ ਇੱਥੇ ਵੀ। ਉਹ ਸਾਡੇ ਲੁਧਿਆਣੇ ਤੋਂ ਹੀ ਇੱਕ ਆਏ ਆ ਸਤਿਕਾਰਯੋਗ, ਕੌਣ ਆ ਭਲਾ ਜਿਹੜੇ ਇੱਥੇ ਅਮਰਗੜ੍ਹ ਲੜਨ ਨੂੰ ਫਿਰਦੇ ਕਾਂਗਰਸ ਦੀ? ਦੱਸਿਓ ਤਾਂ, ਨਾਂ ਤਾਂ ਲਓ ਕੋਈ। ਹੈ ਜੀ, ਇੱਕ ਉਹ, ਇੱਕ ਜਿਹੜੇ ਹੋਰ ਨੇ, ਦੋਨੋਂ ਹੀ NRI ਨੇ। ਅੱਛਾ ਛੇ ਬੱਲੇ। ਮੈਂ ਇਹੀ ਕਹਿਣਾ, ਉਹ ਦੂਜਾ ਉਹ ਸਾਡੇ ਨਾਲ ਉਹਦਾ ਭਰਾ ਇੱਕ ਸਾਡੇ ਨਾਲ ਗਨਮੈਨ ਹੁੰਦਾ ਸੀ, ਬੜਾ ਚੰਗਾ ਸੀ ਉਸ ਵੇਲੇ ਤਾਂ ਜਿਹੜਾ MLA ਉਰੇ ਵਾਲਾ। ਪਰ ਹੈਰਾਨਗੀ ਦੀ ਗੱਲ ਹੋ ਗਈ, ਉਹ ਬਾਹਲਾ ਟਾਈਮ ਦਫ਼ਤਰ 'ਚ ਘੱਟ ਲੱਭਦਾ, ਜੇਲ੍ਹ 'ਚ ਵੱਧ ਲੱਭਦਾ। ਉਹਨੂੰ ਕਿੱਥੇ ਕੰਮ ਕਰਾਉਣ ਜਾਂਦੇ ਹੋ ਤੁਸੀਂ? ਮੈਨੂੰ ਇਹ ਨਹੀਂ ਪਤਾ ਵੀ ਅਮਰਗੜ੍ਹ ਵਾਲੇ ਇਹ ਆਮ ਆਦਮੀ ਵਾਲੇ
ਜ਼ਿੰਦਾਬਾਦ, ਜ਼ਿੰਦਾਬਾਦ।
ਉਹਦਾ ਮੈਨੂੰ ਯਾਦ ਆ, ਮੈਂ ਕੁਝ ਸਾਲਾਂ ਪਹਿਲਾਂ ਬਹੁਤ ਹਰ ਹੋਟਲ ਤੇ ਉਹਦਾ ਲਿਖਿਆ ਮੈਂ ਪੜ੍ਹਦਾ ਸੀ, ਕੀ ਸੀ ਉਹਦਾ ਨਾਮ? ਉਹਦਾ ਤਾਰਾ, ਤਾਰਾ ਫੀਡ।
ਵੱਡੀਆਂ ਵੱਡੀਆਂ ਗੱਲਾਂ, ਕਾਹਨੂੰ ਨਾਂ ਲੈਣਾ ਹੈ, ਕਿਹੜਾ ਮਾਜਰਾ ਹੋਊਗਾ, ਪਰ ਗੱਲ ਇਹ ਹੈ ਵੀ ਜਗ੍ਹਾ ਉਹਦੀ ਜੇਲ੍ਹ 'ਚ। ਇਸ ਕਰਕੇ ਈਡੀ ਦਾ ਡੰਗਿਆ ਬਚਦਾ ਨਹੀਂ ਦੁਬਾਰਾ, ਇਸ ਕਰਕੇ ਉਹਦਾ ਕੰਮ ਜੇਲ੍ਹ 'ਚ ਆ। ਹੁਣ ਮੇਰੇ ਤੁਸੀਂ ਕੈਂਡੀਡੇਟ ਸਾਡਾ ਬੀਜੇਪੀ, ਤੁਸੀਂ ਬੀਜੇਪੀ ਦੀ ਥਾਂ ਮੋਦੀ ਜੀ ਨੂੰ ਦੇਖਣਾ।